ਜੁੜੇ ਰਹੋ ਸਾਡੀ ਵੀਡੀਓ ਦੇ ਨਾਲ।
ਹਾਂਜੀ, ਇਹ ਹੈ ਪਿੰਡ ਦੀ ਮੇਨ ਐਂਟਰੈਂਸ।
ਹਾਂਜੀ, ਹੁਣ ਅਸੀਂ ਪਹੁੰਚੇ ਹਾਂ ਪਿੰਡ ਦੇ ਬਾਹਰਲੇ ਗੁਰੂ ਘਰ, ਜਿਸ ਦਾ ਨਾਮ ਗੁਰਦੁਆਰਾ ਪ੍ਰਗਟਸਰ ਸਾਹਿਬ ਹੈ, ਜਿਸ ਦੀ ਨੀਂਹ ਪਿੰਡ ਦੇ ਹੀ ਬਾਬਾ ਸੁੱਚਾ ਸਿੰਘ ਬੰਬਰ ਪਰਿਵਾਰ ਵੱਲੋਂ ਇੱਕ ਕਮਰੇ ਵਜੋਂ ਰੱਖੀ ਗਈ ਸੀ। ਉਸ ਤੋਂ ਬਾਅਦ 1978 ਵਿੱਚ ਇਸ ਗੁਰੂ ਘਰ ਨੂੰ ਪਿੰਡ ਦੇ ਸਹਿਯੋਗ ਨਾਲ ਪੂਰਾ ਕੀਤਾ ਸੀ। ਇਹ ਜੋ ਤੁਸੀਂ ਗੁਰੂ ਘਰ ਦੇਖ ਰਹੇ ਹੋ, ਇਹ ਪਿਛਲੇ ਕੁਝ ਕੁ ਸਾਲ ਤੋਂ ਪਿੰਡ ਦੇ ਸਹਿਯੋਗ ਨਾਲ ਤਿਆਰ ਕੀਤਾ ਗਿਆ ਹੈ। ਜੇ ਗੱਲ ਕਰੀਏ ਲੰਗਰ ਹਾਲ ਦੀ, ਇੱਥੇ ਤਕਰੀਬਨ 1000 ਤੋਂ 1500 ਬੰਦਾ ਇੱਥੇ ਲੰਗਰ ਛਕ ਸਕਦਾ ਹੈ।
ਇਹ ਜੋ ਤੁਸੀਂ ਵੀਡੀਓ ਦੇ ਵਿੱਚ ਬੋਰਡ ਦੇਖ ਰਹੇ ਹੋ, ਇਹ ਬੋਰਡ ਵੀ ਤਕਰੀਬਨ ਓਨਾ ਹੀ ਪੁਰਾਣਾ ਹੈ ਜਿੰਨਾ ਕਿ ਪੁਰਾਣਾ ਗੁਰਦੁਆਰਾ ਸਾਹਿਬ ਸੀ। ਇਹ ਹੈ ਜੀ ਦਰਬਾਰ ਸਾਹਿਬ, ਜਿੱਥੇ ਕਿ ਪਿੰਡ ਦੇ ਸਾਰੇ ਹੀ ਕਾਰਜ ਕੀਤੇ ਜਾਂਦੇ ਹਨ।
ਇਹ ਜੋ ਤੁਸੀਂ ਡੇਰਾ ਦੇਖ ਰਹੇ ਹੋ, ਇਹ ਡੇਰਾ ਵੀ ਪੁਰਾਤਨ ਡੇਰੇ ਵਜੋਂ ਜਾਣਿਆ ਜਾਂਦਾ ਹੈ, ਜਿਸ ਵਿੱਚ ਇੱਕ ਗਊਸ਼ਾਲਾ ਹੈ, ਜਿਸ ਦਾ ਬਹੁਤ ਵਧੀਆ ਸਾਂਭ ਸੰਭਾਲ ਕੀਤੀ ਜਾਂਦੀ ਹੈ। ਸੰਤ ਬਾਬਾ ਭਰਪੂਰ ਦਾਸ ਜੀ ਵੱਲੋਂ ਇਸ ਦੀ ਪ੍ਰਧਾਨਗੀ ਹੇਠ, ਜੋ ਕਿ ਸੰਤ ਬਾਬਾ ਮਹਾਂਪੁਰਸ਼ ਬਾਬਾ ਲਾਭਦਾਸ ਜੀ ਬੋਰੀ ਵਾਲੇ ਦੇ ਚੇਲੇ ਹਨ। ਇਹ ਡੇਰੇ ਦੀ ਪ੍ਰਸ਼ੰਸਾ ਪੂਰੇ ਦੇਸ਼ ਭਰ ਵਿੱਚ ਕੀਤੀ ਜਾਂਦੀ ਹੈ। ਇੱਥੇ ਦੂਰੋਂ ਨੇੜੋਂ ਸ਼ਰਧਾਲੂ ਚੱਲ ਕੇ ਇਸ ਡੇਰੇ ਵਿੱਚ ਦਰਸ਼ਨ ਕਰਨ ਆਉਂਦੇ ਹਨ।
ਹਾਂਜੀ, ਜਿਵੇਂ ਕਿ ਤੁਸੀਂ ਇਹ ਡੇਰਾ ਦੇਖ ਰਹੇ ਹੋ, ਇਹ ਡੇਰਾ ਵੀ ਪੁਰਾਤਨ ਡੇਰੇ ਵੱਲੋਂ ਜਾਣਿਆ ਜਾਂਦਾ ਹੈ।
ਹਾਂਜੀ, ਆਪਾਂ ਇਸ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਬਾਬਾ ਭੋਲਾ ਨਾਥ ਜੀ ਨੌਰ ਬਹਾਦਰ ਤੋਂ ਮਲਕਾਣਾ ਪਿੰਡ ਵਿੱਚ ਚੱਲ ਕੇ ਆਏ ਸਨ। ਪੀਰ ਬਾਬਾ ਚਾਂਦੀ ਨਾਥ ਦੇ ਮੁੰਦਰਾਂ ਪਾ ਕੇ ਉਹਨਾਂ ਨੂੰ ਆਪਣਾ ਚੇਲਾ ਬਣਾਇਆ। ਹੁਣ ਇਸ ਦੱਸਣ ਮੁਤਾਬਕ ਇਸ ਪਿੰਡ ਦਾ ਰਕਬਾ 5500 ਤੋਂ 6000 ਏਕੜ ਦੱਸਿਆ ਜਾ ਰਿਹਾ ਹੈ। ਪਿੰਡ ਦੀ ਆਬਾਦੀ ਦੀ ਜੇ ਗੱਲ ਕਰੀਏ ਤਾਂ ਅੱਜ ਦੇ ਟਾਈਮ 'ਚ 5500 ਤੋਂ 6000 ਲਗਭਗ ਐਸਟੀਮੇਟ ਆਬਾਦੀ ਦੱਸੀ ਜਾ ਰਹੀ ਹੈ ਅਤੇ ਇੱਥੇ 4000 ਦੇ ਲਗਭਗ ਵੋਟਰ ਪਾਏ ਜਾਂਦੇ ਹਨ। ਜੇ ਇਸ ਪਿੰਡ ਦੇ ਆਫੀਸਰ ਦੀ ਗੱਲ ਕਰੀਏ ਤਾਂ ਸਾਰੇ ਪੰਜਾਬ ਵਿੱਚੋਂ ਆਰਮੀ ਦੇ ਆਫੀਸਰ ਇਸ ਪਿੰਡ ਵਿੱਚੋਂ ਜਵਾਨ ਸਭ ਤੋਂ ਵੱਧ ਪਾਏ ਗਏ ਹਨ। BSF ਦੇ ਜਵਾਨ ਕਮਲਜੀਤ ਸਿੰਘ ਦੇਸ਼ ਦੇ ਲਈ ਸ਼ਹੀਦੀ ਪ੍ਰਾਪਤ ਕੀਤੀ। ਜੇ ਗੱਲ ਕਰੀਏ ਤਾਂ ਇੱਥੇ ਟੀਚਰ, ਪਟਵਾਰੀ, ਪੁਲਿਸ ਅਤੇ ਹੋਰ ਮਹਿਕਮਿਆਂ ਵਿੱਚ ਵੱਖ-ਵੱਖ ਅਹੁਦਿਆਂ 'ਤੇ ਤਾਇਨਾਤ ਕਰਮਚਾਰੀਆਂ ਦੇ ਅਫਸਰਾਂ ਦੀ ਗਿਣਤੀ ਕਾਫੀ ਦੱਸੀ ਜਾ ਰਹੀ ਹੈ। ਜੇ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਦੀ, ਇਹ ਪਿੰਡ ਰਿਫਾਈਨਰੀ ਨਾਲ ਜੁੜਿਆ ਹੋਇਆ ਹੈ। ਵੱਖ-ਵੱਖ ਸਮੇਂ 'ਤੇ ਪਿੰਡ ਦੀਆਂ ਬਣਦੀਆਂ ਸਹੂਲਤਾਂ ਰਿਫਾਈਨਰੀ ਵੱਲੋਂ ਮੁਹੱਈਆ ਕਰਾਈਆਂ ਜਾਂਦੀਆਂ ਹਨ। ਪਿੰਡ ਦੇ ਬਹੁਤ ਸਾਰੇ ਨੌਜਵਾਨ ਵੱਖ-ਵੱਖ ਕੰਪਨੀਆਂ ਵਿੱਚ ਰੁਜ਼ਗਾਰ ਪ੍ਰਾਪਤ ਕਰ ਰਹੇ ਹਨ। ਜੇ ਪਿੰਡ ਦੀ ਸਿੰਚਾਈ ਦੀ ਗੱਲ ਕਰੀਏ ਤਾਂ ਪਾਣੀ ਪੀਣ ਵਾਲਾ ਇੱਥੇ ਬਹੁਤ ਵਧੀਆ ਪ੍ਰਬੰਧ ਹੈ। ਹਾਂਜੀ, ਜੇ ਗੱਲ ਕਰੀਏ ਅਸੀਂ ਇੱਥੋਂ ਦੀ ਕਿਸਾਨੀ ਦੀ, ਤਾਂ ਇੱਥੋਂ ਦੀ ਕਿਸਾਨ ਯੂਨੀਅਨ ਬਹੁਤ ਮਜ਼ਬੂਤ ਹੈ। ਇਸ ਪਿੰਡ ਵਿੱਚ ਸਿੱਧੂਪੁਰ, ਉਗਰਾਹਾਂ, ਡਕੌਂਦਾ ਕਿਸਾਨ ਯੂਨੀਅਨਾਂ ਹਨ, ਜੋ ਪਿੰਡ ਦੇ ਕਿਸਾਨਾਂ ਦੇ ਮਸਲਿਆਂ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ। ਹਾਂਜੀ, ਇਹ ਪੰਜਾਬ ਦੇ ਜ਼ਿਲ੍ਹਾ ਬਠਿੰਡਾ ਦੀ ਤਹਿਸੀਲ ਤਲਵੰਡੀ ਸਾਬੋ ਦੇ ਨੇੜਲਾ ਪਿੰਡ ਹੈ। ਇਸ ਪਿੰਡ ਦੀ ਜੇ ਗੱਲ ਕਰੀਏ, ਇਹ ਤਖਤ ਸ੍ਰੀ ਦਮਦਮਾ ਸਾਹਿਬ ਤੋਂ 8 ਕਿਲੋਮੀਟਰ ਦੀ ਦੂਰੀ 'ਤੇ ਹੈ। ਇਸ ਦੇ ਨਾਲ ਤਿੰਨ ਸ਼ਹਿਰ ਲੱਗਦੇ ਹਨ। ਇਹ ਪੰਜਾਬ ਦਾ ਸੈਕਿੰਡ ਲਾਸਟ ਪਿੰਡ ਹੈ। ਜੇ ਹਰਿਆਣੇ ਦੀ ਦੂਰੀ ਦੀ ਗੱਲ ਕਰੀਏ ਤਾਂ 5 ਕਿਲੋਮੀਟਰ, ਜੇ ਰਾਜਸਥਾਨ ਦੀ ਦੂਰੀ ਦੀ ਗੱਲ ਕਰੀਏ ਤਾਂ 25 ਤੋਂ 30 ਕਿਲੋਮੀਟਰ ਹੈ। ਇਸ ਦੇ ਨਾਲ ਰਾਮਾ ਮੰਡੀ, ਕਾਲਿਆਂ ਵਾਲੀ ਮੰਡੀ, ਤਖਤ ਸ੍ਰੀ ਦਮਦਮਾ ਸਾਹਿਬ ਜੋ ਇੱਥੋਂ ਦੀ ਤਹਿਸੀਲ ਹੈ, ਉਹ ਇਸ ਨਾਲ ਸਰਹੱਦਾਂ ਟੱਚ ਕਰਦੇ ਹਨ। ਹਾਂਜੀ, ਜਿਵੇਂ ਕਿ ਹੁਣ ਆਪਾਂ ਪਿੰਡ ਦੇ ਵਿਕਾਸ ਬਾਰੇ ਗੱਲ ਕਰੀਏ ਤਾਂ ਪਿਛਲੇ ਕੁਝ ਕੁ ਸਾਲਾਂ ਤੋਂ ਬਹੁਤ ਵਧੀਆ ਵਿਕਾਸ ਇਸ ਪਿੰਡ ਦਾ ਹੋਇਆ ਹੈ। ਇਸ ਪਿੰਡ ਦੀਆਂ 85 ਤੋਂ 90% ਗਲੀਆਂ, ਨਾਲੀਆਂ।